ਤੁਸੀਂ ਅਹ, ਅੱਖਰ ਦੇ ਨਾਲ ਜੁੜੇ ਆ ਤੇ ਅਸੀਂ ਬਿਲਕੁਲ ਦਰਿਆ ਦੇ ਇੱਥੇ ਨਾਲ ਖੜੇ ਆ ਤੇ ਆਹ ਇੱਕ ਜਿਹੜਾ ਚੰਗਾ ਭਲਾ ਬੰਨ ਸੀ, ਕਾਫੀ ਉੱਚਾ, ਬਾਰਾਂ ਤੇਰਾਂ ਫੁੱਟ ਉੱਚਾ, ਮੇਰੀ ਜਿੰਨੀ ਕੁ ਸਮਝ ਆ, ਹੋ ਸਕਦਾ ਇਦੋਂ ਵੀ ਵੱਧ ਉੱਚਾ ਹੋਵੇ, ਉਹ ਟੁੱਟਿਆ, ਰਾਤ ਦਾ ਟੁੱਟਿਆ ਵਾ। ਤੇ ਰਾਤ ਦੇ ਸਾਰੇ ਜਿਹੜੇ ਉਹ ਪਿੱਛੇ ਤੱਕ ਤੁਹਾਨੂੰ ਦਿਸਦੇ ਆ ਤੇ ਇੱਧਰ ਵੀ ਕਈ ਨਹੀਂ ਦਿਖਾ ਸਕਣੇ, ਤਾਂ ਉਹ ਸਾਰੇ ਜਣਿਆਂ ਨੇ ਲੱਗ ਕੇ ਇਹਨੂੰ ਬੰਨਿਆ। ਬਾਈ, ਕਦੋਂ ਦਾ ਟੁੱਟਿਆ ਇਹ ਬੰਨ?
ਇਹ ਢਾਹ ਤਾਂ ਤਿੰਨ ਚਾਰ ਦਿਨ ਹੋ ਗਏ ਲੱਗੀ ਨੂੰ ਉਧਰੋਂ ਦਰਿਆ ਦੇ ਵਿੱਚੋਂ।
ਹਾਂ
ਇਹ ਰਾਤ ਇੱਕਦਮ ਹੀ ਮਤਲਬ ਪਾਣੀ ਵੀ ਸਪੀਡ ਦੇ ਵਿੱਚ ਚੱਲ ਰਿਹਾ ਤੇ ਰਾਤ ਢਾਹ ਲੱਗੀ ਆ, ਬੰਨ ਖੁਰਦਾ ਖੁਰਦਾ ਖੁਰ ਗਿਆ।
ਹਾਂ
ਫਿਰ ਰਾਤ ਦੇ ਬਾਰਾਂ ਵਜੇ ਦੇ ਆਏ ਹੋਏ ਆ, ਉਦੋਂ ਕਹੀਆਂ ਨਾਲ ਬੋਰੇ ਭਰ ਭਰ ਕੇ ਲਾਉਂਦੇ ਰਹੇ ਆ। ਫਿਰ ਸਵੇਰ ਦੇ ਦਿਨ ਹੁੰਦੇ ਹੀ ਮਸ਼ੀਨਾਂ ਮੰਗਾਈਆਂ, ਹੁਣ ਜੀਸੀਬੀ ਲੱਗੀਆਂ ਤੁਹਾਡੇ ਸਾਹਮਣੇ, ਦੋ ਤਿੰਨ ਮਸ਼ੀਨਾਂ ਚੱਲਦੀਆਂ।
ਹੂੰ ਹਾਂ, ਆ ਇੱਕ ਮਸ਼ੀਨ ਹੋਰ ਵੀ ਆਈ ਆ।
ਇਹ ਹਾਂਜੀ, ਇਹ ਇਧਰਲੇ ਕੰਢੇ ਤੇ ਮਿੱਟੀ ਲਾ ਰਹੇ ਆ। ਇਹ ਜਿੰਨੇ ਵੀਰ ਆ ਸਾਰੇ ਹੀ ਦਰਖਤ ਵੱਢ ਕੇ ਲਿਆ ਕੇ ਲਾਏ ਆ, ਬਹੁਤ ਸੇਵਾ ਕੀਤੀ ਇਹਨਾਂ ਨੇ।
ਹਾਂ ਆ
ਇਹਨਾਂ ਦੇ ਉਦਮ ਸਦਕਾ ਹੀ ਹੁਣ ਤੱਕ ਬੰਨ ਬਚਿਆ ਹੋਇਆ।
ਬੰਨ ਹਜੇ ਤੱਕ ਬਚਿਆ ਵਾ, ਪਰ ਤੁਸੀਂ ਇਸ ਨੂੰ ਦਿਖਾ ਨਹੀਂ ਸਕਦੇ। ਜੇ ਤੁਸੀਂ ਪਿੱਛੇ ਥੋੜਾ ਜਿਹਾ ਦੂਰ ਜੇ ਆ ਉੱਥੇ ਦੇਖੋ ਬਾਈ, ਉੱਥੇ ਹੋਊ ਬਾਰਾਂ ਫੁੱਟ ਇਹ ਬੰਨ, ਬਾਰਾਂ ਫੁੱਟ ਹੈ।
ਹਾਂਜੀ, ਬਾਰਾਂ ਫੁੱਟ ਤੋਂ ਜ਼ਿਆਦਾ ਹੈ, ਪੰਦਰਾਂ ਫੁੱਟ ਆ ਜੀ,
ਹੈਗਾ ਜੀ, ਹੈਗਾ। ਬਾਰਾਂ ਤੇ ਬਾਰਾਂ ਤੋਂ ਉੱਪਰ ਹੀ ਆ, ਪੰਦਰਾਂ ਦੇ ਲਾਗੇ ਬੰਨੇ ਬੰਨ ਆ ਜੀ।
ਪੰਦਰਾਂ ਫੁੱਟ ਬੰਨ ਦੀ ਹਾਈਟ ਜੇ।
ਤੇ ਆਪਾਂ ਜਿੱਥੇ ਖੜੇ ਆ ਇਹ ਹੋਊਗਾ ਚਾਰ ਕੁ ਫੁੱਟ
ਇਹ ਤਿੰਨ ਚਾਰ ਫੁੱਟ ਰਹਿ ਗਿਆ ਜੀ ਬਸ।
ਇਹ ਤਾਂ ਪਾਣੀ ਦੇ ਬਰਾਬਰ
ਇਹ ਵੀ ਸਵੇਰੇ ਮਿੱਟੀ ਪਾਈ ਆ ਭਾਜੀ।
ਹੈ ਜੀ।
ਇਹ ਤਾਂ ਹੁਣ ਨਾਲ ਦੀ ਨਾਲ ਵੀਰੇ ਪਾਉਣ ਡਏ ਆ।
ਇਹ ਤਾਂ ਹੁਣ ਨਾਲ ਦੀ ਨਾਲ ਅੱਗੇ ਵਧਣ ਡਏ ਨਾ।
ਇੱਧਰ ਨੂੰ ਪਾਣੀ ਚੱਲ ਪਿਆ ਸੀ ਦਰਿਆ
ਹਾਂਜੀ, ਜਿੱਦਾਂ
ਹਾਂਜੀ ਹਾਂਜੀ।
ਦਾ
ਪਾਣੀ ਐ ਨੂੰ ਆ ਰਿਹਾ, ਉਹਨਾਂ ਅਸੀਂ ਮਿੱਟੀ ਪਾ ਪਾ ਕੇ ਅੱਗੇ ਜਾਣ ਡਏ ਆ,
ਬੰਨ ਉੱਥੇ ਸੀਗਾ ਜੀ,
ਹੈ।
ਬਚਾਉਣ ਡਏ ਨੂੰ।
ਬੰਨ ਘੱਟੋ ਘੱਟ ਵੀਹ ਪੱਚੀ ਫੁੱਟ ਉੱਧਰ ਸੀਗਾ।
ਬੰਨ ਦਾ ਬੰਨ ਹੀ ਪਿੱਛੇ ਆ ਗਿਆ ਪੂਰਾ।
ਅਸਲ 'ਚ ਹੋਇਆ ਕੀ ਹੈ ਨਾ, ਉੱਥੇ ਜਦੋਂ ਢਾਹ ਲਾਈ ਜਾਂਦਾ, ਪਾਣੀ ਲਾਈ ਜਾਂਦਾ, ਇੱਕ ਮੈਨੂੰ ਜਿੰਨੀ ਕੁ ਸਮਝ ਆ, ਜੇ ਮੈਂ ਗਲਤ ਹੋਵਾਂ ਤੁਸੀਂ ਦੱਸ ਦਿਓ, ਦਰਿਆ ਪਹਿਲਾਂ ਵਿਚਾਲੇ ਵਗਦਾ, ਜਦੋਂ ਕੀ ਹੋਇਆ ਆਸੇ-ਪਾਸੇ ਇੱਧਰ ਨੂੰ ਆਇਆ ਤਾਂ ਇਹ ਥਾਂ ਨੀਵੀਂ ਹੋ ਗਈ। ਵੈਸੇ ਵੀ ਪਰਲੀ ਸਾਈਡ ਆ ਜਿਹੜੀ ਉਹ ਮਾਝੇ 'ਚ ਪੈਂਦੀ ਹੈ ਤੇ ਉੱਚੀ ਆ, ਗੋਬਿੰਦਵਾਲ ਵਾਲੀ ਸਾਈਡ ਆ ਨਾ ਉਹ, ਹਾਂ ਉਹ ਸਾਈਡ ਉੱਚੀ ਆ ਤੇ ਇੱਧਰਲਾ ਪਾਸਾ ਜਦੋਂ ਨੀਵਾਂ, ਜਦੋਂ ਨੀਵਾਂ ਹੋਇਆ ਤਾਂ ਤਾਂ ਫਲੋ ਵੱਧ ਗਿਆ। ਹੁਣ ਉਹਨੇ ਜਿੰਨਾ ਪਾਣੀ ਤਾਂ ਨੂੰ ਉਛਲ ਰਿਹਾ, ਇਹਦਾ ਮਤਲਬ ਥੱਲੇ ਡਿੱਗ ਕੇ ਉਛਲਦਾ।
ਤੀਹ ਤੋਂ ਪੈਂਤੀ ਫੁੱਟ ਇੱਥੇ ਡੂੰਘਾ ਜੀ ਪਾਣੀ, ਤੀਹ ਤੋਂ ਪੈਂਤੀ ਫੁੱਟ ਡੂੰਘਾ ਆ।
ਤੀਹ ਤੋਂ ਪੈਂਤੀ ਫੁੱਟ।
ਹਾਂਜੀ,
ਤਾਂ ਇਹ ਦਰਖਤ ਸੁੱਟ ਕੇ ਹੋਰ ਸਾਰੇ ਢੰਗਾਂ ਨਾਲ ਇੱਥੇ ਮਾੜਾ ਦਿਖਾ ਦਿਓ ਗਗਨ, ਇਹਨਾਂ ਦੇ ਆ ਵੀ ਪਤਾ ਲੱਗ ਜੇ ਵੀ ਇਕੱਲੇ ਆਏ ਨਹੀਂ ਹੁੰਦਾ ਵੀ ਇਹਨਾਂ ਦੇ ਵੀ ਪੈਰ ਲਿਬੜੇ ਆ। ਹੁਣ ਚਲੋ ਕਿਸੇ ਬਾਰੇ, ਚਲੋ ਮੈਂ ਨਹੀਂ ਉਹ ਗੱਲ ਕਹਿੰਦਾ, ਨਾ ਹੀ ਇਹ ਮੌਕਾ ਕਿਸੇ ਦੀ ਕੋਈ ਆਲੋਚਨਾ ਕਰਨ ਦਾ, ਬਾਅਦ ਚ ਦੇਖਾਂਗੇ। ਆ ਕੀ ਨਾਮ ਹੈ ਵੀਰੇ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ।
ਗੁਰਵਿੰਦਰ। ਰਾਤ ਇੱਥੇ ਸੀ?
ਰਾਤ ਭਾਈ ਇੱਥੇ ਸੀਗੇ ਅਸੀਂ ਨਾ ਨੌ ਵਜੇ ਤੋਂ ਬਾਅਦ, ਸਾਢੇ ਨੌ ਵਜੇ ਖਾਣਾ ਖਾਣ ਗਏ ਸੀਗੇ ਤੇ ਉਸ ਤੋਂ ਬਾਅਦ ਇੱਕ ਘੰਟੇ ਬਾਅਦ ਅਸੀਂ ਵਾਪਸ ਆਏ ਹਾਂ ਤਾਂ ਸਾਡਾ ਇਹ ਬੰਨ ਖਤਮ ਹੋ ਗਿਆ ਸੀਗਾ।
ਹਾਂ। ਕਿੰਨੇ ਪਿੰਡਾਂ ਦੀ ਜ਼ਮੀਨ ਹੈ ਜਿਹੜੀ ਇਸ ਵੇਲੇ ਇੱਥੇ?
ਇਹ ਭਾਈ ਦਸ ਤੋਂ ਬਾਰਾਂ ਪੰਦਰਾਂ ਪਿੰਡ ਹੈਗੇ ਜਿਹਨਾਂ ਦੀ ਜ਼ਮੀਨ ਆ।
ਠੀਕ ਆ,
ਹਾਂਜੀ,
ਪੰਤਾਲੀ ਸੌ ਕਿੱਲਾ।
ਠੀਕ ਚੱਲ ਰਿਹਾ।
ਪੰਤਾਲੀ ਸੌ ਪੰਤਾਲੀ ਸੌ ਹਾਂਜੀ ਹਾਂਜੀ, ਥੋੜਾ ਇਸ਼ੂ ਹੈਗਾ।
ਕੋਈ ਇੱਥੇ ਨੈਟਵਰਕ ਨੁਟਵਰਕ ਹੈ ਨਹੀਂ ਬਾਈ, ਦੇਖ ਲਿਓ, ਕੋਈ ਚੱਕਰ ਨਹੀਂ।
ਪੰਤਾਲੀ ਸੌ ਕਿੱਲਾ ਜ਼ਮੀਨ ਹੈਗੀ ਜਿਹੜੀ ਆਪਣੀ ਆ।
ਹਾਂ,
ਹਾਂਜੀ, ਵੀ ਕਾਫੀ ਸਾਰੇ ਪਿੰਡਾਂ ਦੇ ਮਤਲਬ ਸਾਰੇ ਆਪਣੇ ਜਿਹੜੇ ਪਿੰਡ ਵਾ, ਸਾਰੇ ਨੌਜਵਾਨ ਜਿਹੜੇ ਆਪਣੇ ਲੱਗੇ ਹੋਏ ਇੱਥੇ।
ਤੇ ਇਹ ਵੀ ਮੈਂ ਦੱਸਦਾ ਵੀ ਜਿਹੜਾ ਤੁਸੀਂ ਆ ਦੇਖ ਰਹੇ ਹੋ ਉਹ ਵੀ ਇਹਦੇ ਕਰਕੇ ਦੇਖ ਰਹੇ ਹੋ ਕਿਉਂਕਿ ਇਹਦਾ ਹੀ ਮੈਂ ਇੰਟਰਨੈਟ ਦਾ ਮੰਗਿਆ ਵਾ।
ਹਨਾ, ਇਹ ਵੀ ਤੇਰੀ ਜਿਹੜੀ ਦੀ ਜਿਹੜੀ ਸਿਫਤ ਆ। ਤਾਂ ਲੋਕ ਯਾਰ ਲੱਗੇ ਹੋਏ ਆ, ਉਹ ਪਰਲੇ ਪਾਸੇ ਵੀ ਲੋਕ ਬਹੁਤ ਸਾਰੇ ਆ ਜਿਹੜੇ ਇਸ ਗੱਲ ਲਈ ਜ਼ੋਰ ਲਾ ਰਹੇ ਆ ਵੀ ਇਹ ਬੰਨ ਕਿਸੇ ਵੀ ਤਰ੍ਹਾਂ ਬਚੇ। ਕਿੰਨੇ ਪਿੰਡਾਂ ਦੀ ਆਸੇ-ਪਾਸੇ ਜ਼ਮੀਨ ਆ ਬਾਈ?
ਇਹ ਵੀਰੇ ਬਾਰਾਂ ਤੋਂ ਪੰਦਰਾਂ ਪਿੰਡਾਂ ਦੀ ਜ਼ਮੀਨ ਆ ਤੇ ਇਹ ਹੁਣ ਤਾਂ ਸਾਰਾ ਏਰੀਆ ਹੀ ਆਇਆ ਪਿਆ ਇੱਥੇ ਵੀਰੇ।
ਹਾਂ
ਸਵੇਰੇ ਰਾਣਾ ਜੀ ਨੇ ਫੋਨ ਕੀਤਾ ਏਰੀਏ ਦੇ ਵਿੱਚ, ਸਾਡਾ ਪਿੰਡ ਇੱਥੋਂ ਘੱਟੋ ਘੱਟ ਅੱਠ ਨੌਂ ਕਿਲੋਮੀਟਰ ਪਿੱਛੇ ਆ, ਤੇ ਉਹਨਾਂ ਨੇ ਫਿਰ ਫੋਨ ਲਾਇਆ ਸਾਨੂੰ ਸਾਰਿਆਂ ਨੂੰ ਵੀ ਤੁਸੀਂ ਸਾਰੇ ਪਹੁੰਚੋ।
ਹਾਂ ਹਾਂਜੀ ਹਾਂਜੀ ਹਾਂ
ਫਿਰ ਅਸੀਂ ਬਾਰਾਂ ਪੰਦਰਾਂ ਜਣੇ ਇਕੱਠੇ ਹੋ ਕੇ ਉੱਥੋਂ ਆਏ ਆ।
ਹਾਂ
ਸਾਡੇ ਪੰਜ ਛੇ ਪਿੰਡਾਂ ਦੇ ਸਾਰੇ ਮੁੰਡੇ ਆਏ ਪਏ ਆ ਹੁਣ ਇੱਥੇ।
ਠੀਕ ਆ। ਪਰ ਟਰਾਲੀਆਂ ਵੀ ਆਈ, ਟਰਾਲੀਆਂ ਆਈ ਜਾਂਦੀਆਂ, ਦਿੱਕਤ ਕੀ ਆ, ਟਰਾਲੀਆਂ ਪਹੁੰਚ ਨਹੀਂ ਰਹੀਆਂ ਇੱਧਰ ਤੱਕ।
ਹਾਂਜੀ ਹਾਂਜੀ,
ਰਾਸਤਾ ਖਰਾਬ ਹੋ ਗਿਆ ਨਾ ਭਾਜੀ,
ਹਾਂਜੀ,
ਮੀਂਹ ਨੇ ਖਰਾਬ ਕਰਤਾ ਨਾ ਵੀਰੇ,
ਰਾਸਤਾ ਖਰਾਬ ਹੋ ਗਿਆ ਬਾਰਿਸ਼ ਨਾਲ।
ਆ ਨੇੜੇ ਆ ਜਾ ਵੀਰੇ, ਖੁੱਬ ਤਾਂ ਨਹੀਂ ਆਏਗਾ?
ਵੀਰੇ ਬਾਰਿਸ਼ ਨੇ ਸਾਰਾ ਖਰਾਬ ਕਰਤਾ।
ਨਹੀਂ ਨਹੀਂ, ਬਸ ਠੀਕ ਆ, ਇੱਕ ਦੂਜੇ ਦਾ ਸਹਾਰਾ ਬਣ ਕੇ ਖੜੋ। ਹਾਂ
ਬਾਰਿਸ਼ ਹੋ ਗਈ ਨਾ ਰਾਤ ਦੀ ਜਿਹੜੀ, ਉਹਦੇ ਨਾਲ ਰਾਸਤਾ ਖਰਾਬ ਹੋ ਗਿਆ।
ਹਾਂ, ਠੀਕ ਆ।
ਰਾਤ ਅੱਠ ਵਜੇ ਤੱਕ ਟਰਾਲੀਆਂ ਆ ਰਹੀਆਂ ਸੀਗੀਆਂ ਇੱਥੇ।
ਹਾਂ
ਅੱਠ ਵਜੇ ਤੋਂ ਬਾਅਦ ਜਦੋਂ ਨੋਚਾਂ ਲਾ ਕੇ ਬੋਰੇ ਵਿੱਚ ਭਰ ਕੇ ਰੱਖ ਕੇ ਗਏ ਆ, ਦਸ ਕੁ ਵਜੇ ਤੋਂ ਬਾਅਦ ਫਿਰ ਪਾਣੀ ਦਾ ਵਹਾਅ ਜ਼ਿਆਦਾ ਤੇਜ਼ ਹੋ ਗਿਆ, ਬੱਸੋਂ ਬਾਹਰ ਹੋ ਗਿਆ ਕੰਮ।
ਹਾਂ, ਫੇਰ ਬੱਸੋਂ ਬਾਹਰ ਹੋ ਗਿਆ।
ਫਿਰ ਫਿਰ ਹੱਥੀਂ ਮਾੜਾ ਮੋਟਾ ਜਿਹੜੇ ਕੋਈ ਭੈਣ ਭਰਾ ਹੈਗੇ ਉਹ ਕੰਮ ਕਰਦੇ ਰਹੇ। ਸਵੇਰੇ ਚਲੋ ਸਾਰੇ ਵੀਰ ਆਏ, ਸੱਜਣ ਬੇਲੀ ਲਾਗੇ ਪਿੰਡਾਂ ਵਾਲੇ ਵੀ ਆਏ।
ਪਰ ਪਰ ਟਰਾਲੀਆਂ ਬਹੁਤ ਆਈਆਂ, ਗੱਟੇ ਅਸੀਂ ਪਿੱਛੇ ਦੇਖ ਕੇ ਆਏ ਆ, ਬਹੁਤ ਪਏ ਆ।
ਟਰਾਲੀਆਂ ਭਾਜੀ, ਗੱਟੇ ਭਾਜੀ ਪਿੱਛੇ ਬਹੁਤ ਆ, ਪਰ ਹੁਣ ਦਿੱਕਤ ਇਹ ਆ ਵੀ ਇੱਥੇ ਰਸਤਾ ਬਲੌਕ ਹੋ ਗਿਆ, ਆ ਨਹੀਂ ਰਿਹਾ ਕੁਝ ਵੀ ਮੀਂਹ ਦੇ ਨਾਲ, ਪਾਣੀ ਨਾਲ।
ਹਾਂ ਹੂੰ ਆਪਾਂ ਕਿਹੜੇ ਜਗ੍ਹਾ ਖੜੇ ਆ, ਜੇ ਕਿਸੇ ਨੇ ਚਲੋ ਮਦਦ ਕਰਨ ਆਸੇ ਪਾਸਿਓਂ ਵੀ ਆਉਣਾ ਤਾਂ ਮੈਨੂੰ ਇੱਕ ਵਾਰੀ ਜਗ੍ਹਾ ਦੱਸ ਦਿਓ, ਮੈਂ ਪੈਰ ਕੱਢ ਲਾਂ ਕਿਰਾਂ ਦਾ ਮਾੜਾ ਮੋਟਾ। ਹਾਂ ਨਿਕਲਿਆ, ਸਾਫ ਤਾਂ ਹੀ ਨਿਕਲਿਆ। ਤੇ ਅੱਛਾ ਨਹੀਂ ਮੈਨੂੰ
ਇਹ ਇਹ ਭਾਜੀ ਪਿੰਡ ਲੱਗਦਾ ਇੱਕ ਆਪਾਂ ਨੂੰ ਬਾਜਾ, ਇੱਕ ਦੂਜੀ ਸਾਈਡ ਤੋਂ ਲੱਗਦਾ ਖਿਜਰਪੁਰ, ਖਿਜਰਪੁਰ ਮੰਡ,
ਹਾਂ ਖਿਜਰਪੁਰ।
ਮੰਡ ਮੰਡ ਦੇ ਪਿੰਡ ਆ।
ਆ ਮੰਡ ਦਾ ਤਾਂ ਤੁਹਾਡਾ ਸਾਰੇ ਏਰੀਆ ਨੂੰ ਹੀ ਮੰਡ ਕਹਿੰਦੇ ਆ ਹਨਾ, ਹਨਾ?
ਐਕਸਪ੍ਰੈਸ ਵੇ ਹਾਈਵੇ ਨਿਕਲਦਾ ਉਹ
ਭਾਰਤਮਾਲਾ।
ਆ ਹਾਂ, ਕਿਹੜਾ ਇਹ ਦਿੱਲੀ ਕਟੜਾ? ਇਹ ਦਿੱਲੀ ਕਟੜਾ ਨਾ, ਦਿੱਲੀ ਕਟੜਾ ਦੇ ਨੇੜੇ ਖੜੇ ਆ, ਦਰਿਆ ਦੇ ਕੋਲੇ ਪਿੰਡ ਆ ਹਨਾ।
ਕੋਈ ਪ੍ਰਸ਼ਾਸਨ ਦੀ ਕੋਈ ਚੀਜ਼ ਵੀ ਇੱਥੇ ਹੈਗੀ? ਤੁਹਾਨੂੰ ਕੋਈ ਦਿਖ ਰਿਹਾ ਬੰਦਾ, ਕੋਈ ਪ੍ਰਸ਼ਾਸਨ ਦਾ ਇੱਥੇ ਬੰਦਾ ਆਇਆ ਹੋਵੇ?
ਮੈਨੂੰ ਤਾਂ ਨਹੀਂ ਦਿਸਿਆ।
ਇਹ ਸਾਡੇ ਐਮਐਲਏ ਸਾਡੇ ਸਤਿਕਾਰਯੋਗ ਰਾਣਾ ਜੀ ਨੇ ਪੌਕਲੈਂਡਾਂ ਭੇਜੀਆਂ ਪਈਆਂ ਵਾ,
ਅਸਲ 'ਚ ਪ੍ਰਸ਼ਾਸਨ ਇਹਨੂੰ ਬੰਨ ਹੀ ਨਹੀਂ ਨਾ ਮੰਨਦਾ, ਉਹ ਕਹਿੰਦੇ ਇਹ ਬੰਨ ਹੀ ਨਹੀਂ ਗਏ ਸਾਡੇ।
ਹੂੰ
ਉਹ ਆਪ ਵੀ ਉਦੋਂ ਦੇ ਇੱਥੇ ਆ, ਦਿਨ ਰਾਤ ਮਿਹਨਤ ਕਰਦੇ ਆ। ਅਸੀਂ ਰਾਣਾ ਜੀ ਦਾ ਦੇਣਾ ਨਹੀਂ ਦੇ ਸਕਦੇ, ਦਿਨ ਰਾਤ ਆਪਣੇ ਖਰਚੇ ਤੇ ਭੇਜ ਰਹੇ, ਬੜਾ ਸੰਗਤ ਦਾ ਸੰਯੋਗ ਆ।
ਹੂੰ
ਦੇਖੋ ਕਿੱਦਾਂ ਦਾ ਚਿੱਕੜ ਆ ਜਿਹਦੇ ਵਿੱਚ ਐਮਐਲਏ ਸਾਹਿਬ, ਵੱਡੇ ਰਾਣਾ ਜੀ, ਛੋਟੇ ਰਾਣਾ ਜੀ ਆਪ ਇੱਥੇ ਮੌਕੇ ਤੇ ਮੌਜੂਦ ਆ, ਜਦ ਕਿ ਇੱਥੇ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਪਹੁੰਚਿਆ ਹੈਗਾ, ਜਦ ਕਿ ਪ੍ਰਸ਼ਾਸਨ ਨੂੰ ਪਹੁੰਚਣਾ ਚਾਹੀਦਾ ਸੀਗਾ, ਇਹਨਾਂ ਲੋਕਾਂ ਦੀ ਸਾਰ ਲੈਣੀ ਚਾਹੀਦੀ ਸੀ।
ਬਿਲਕੁਲ ਬਿਲਕੁਲ ਸਾਰ ਲੈਣੀ ਚਾਹੀਦੀ ਆ ਯਾਰ, ਇਹ ਕਲੀਆਂ ਵੋਟਾਂ ਵੇਲੇ ਥੋੜੇ। ਅੱਛਾ ਤੁਸੀਂ ਖੁੱਬੇ ਵੇ ਹੋ, ਮੈਂ ਆ ਜਾਣਾ ਇੱਧਰ ਨੂੰ।
ਬਿਲਕੁਲ ਜੀ, ਸਾਨੂੰ ਜੋ ਵੀ ਕਰ ਰਿਹਾ ਸਾ- ਸਾਡੇ ਰਾਣਾ ਜੀ ਸਾਹਿਬ ਕਰ ਰਹੇ ਆ, ਵੱਡੇ ਰਾਣਾ ਸਾਹਿਬ, ਛੋਟੇ ਰਾਣਾ ਸਾਹਿਬ ਬਿਲਕੁਲ ਸਾਡੇ ਸਾਥ ਲੱਗੇ ਹੋਏ ਆ ਇੱਥੇ ਸਾਹਮਣੇ।
ਕੀ ਮੈਂ ਇੱਕ ਮੇਰੀ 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 ਇੱਕ, ਚਲੋ ਮੈਂ ਤੁਸੀਂ ਹਾਂ, ਇਹ ਪਹਿਲਾਂ ਵੀ ਐ, ਕਿਉਂਕਿ ਤੁਹਾਡੀ ਉਮਰ ਸਾਡੇ ਨੂੰ ਥੋੜੀ ਜਿਹੀ ਜ਼ਿਆਦਾ, ਦੋ ਚਾਰ ਮਹੀਨੇ ਲਾ ਲਓ, ਤੇ ਮੈਂ ਐ ਪੁੱਛਦਾ ਵੀ ਇਹ ਪਹਿਲਾਂ ਵੀ ਐ ਟੁੱਟ ਟੁੱਟ ਜਾਂਦਾ ਇੱਥੋਂ?
ਹਾਂਜੀ ਹਾਂਜੀ ਹਾਂਜੀ। ਤੇ ਬਿਲਕੁਲ ਜੀ, ਤੇਈ 'ਚ ਵੀ ਟੁੱਟਾ ਸੀਗਾ ਤੇ ਉਦੋਂ ਬਾਅਦ ਆ ਹੁਣ ਫੇਰ ਆ ਗਿਆ ਜੀ ਹੁਣ।
ਹਾਂ, ਹੁਣ ਫੇਰ ਟੁੱਟ ਗਿਆ।
ਹਾਂਜੀ।
ਇਹ ਬੰਨ ਤੇਈ ਦੇ ਵਿੱਚ ਜੀ ਰਾਣਾ ਜੀ ਨੇ ਲਵਾਇਆ ਸੀ,
ਤੇ ਤੇਈ ਦੇ ਵਿੱਚ ਅਸੀਂ ਸ਼ੁਰੂ ਕੀਤਾ ਸੀਗਾ, ਰਾਣਾ ਜੀ ਨੇ ਸ਼ੁਰੂ ਕਰਾਇਆ ਸੀ ਸ਼ੁਰੂ,
ਹਾਂ
ਰਾਣਾ ਜੀ ਹੁਣਾਂ ਨੇ ਸ਼ੁਰੂ ਕਰਾਇਆ ਸੀ, ਅਸੀਂ ਬੇਨਤੀ ਕੀਤੀ ਸੀ।
ਉਦੋਂ ਵੀ ਬਿਲਕੁਲ ਟੁੱਟ ਗਿਆ ਸੀ ਪਿੱਛੇ।
ਉਦੋਂ ਤੇਈ ਦੇ ਹੜ੍ਹ ਆਉਣ ਤੋਂ ਬਾਅਦ 'ਚ ਬੰਨ ਮਤਲਬ ਉਦੋਂ ਹੈ ਨਹੀਂ ਸੀ, ਬੰਨ ਬਹੁਤ ਛੋਟਾ ਸੀਗਾ, ਤੇ ਉਹਨਾਂ ਨੇ ਸਾਡੀ ਬੜੀ ਵੱਡੀ ਮਦਦ ਕੀਤੀ ਜੀ।
ਹੂੰ
ਹੁਣ ਤੱਕ ਸ਼ੁਰੂ ਤੋਂ ਲੈ ਕੇ ਹੁਣ ਤੱਕ ਉਹ ਸਾਡੇ ਨਾਲ ਖੜੇ ਆ।
ਹਾਂ ਹਾਂ
ਉਹਨਾਂ ਪੋਕਲਾਈਨ ਜਾਂ ਜੇਸੀਬੀ ਮਸ਼ੀਨਾਂ ਦਿੱਤੀਆਂ, ਤੇਲ ਵੀ ਆਪਣੇ ਕੋਲੋਂ ਬਹੁਤ ਖਰਚਾ ਕੀਤਾ ਉਹਨਾਂ ਨੇ, ਮਤਲਬ ਇਸ ਬੰਨ ਨੂੰ ਇੱਥੇ ਤੱਕ ਬੰਨਣ ਵਾਸਤੇ ਲਿਆਉਣ ਤੱਕ।
ਹਾਂ
ਤੇ ਅੱਜ ਪਰ ਹੁਣ ਕੁਦਰਤੀ ਐਸੀ ਮਾਰ ਪਈ ਆ ਜੀ ਵੀ ਉਹ ਤੁਹਾਡੇ ਸਾਹਮਣੇ ਆ।
ਹਾਂ ਆ ਜਾਓ, ਤੁਹਾਨੂੰ ਮਾੜਾ ਜਿਹਾ ਇੱਥੇ ਹੀ ਦਿੱਕਤ ਆ, ਤੁਸੀਂ ਥੋੜਾ ਚਿਰ ਖੜਦੇ ਹੋ ਨਾ, ਤੁਸੀਂ ਖੁੱਭ ਜਾਂਦੇ ਹੋ। ਹਾਂ, ਬੰਦਾ ਥੱਲੇ ਗਗਨ ਥੋੜਾ ਜਿਹਾ, ਮੈਨੂੰ ਪਤਾ ਉਹਨੂੰ ਬਾਈ ਨੂੰ ਥੋੜਾ ਰਾਹ ਦਿਓ। ਅੱਛਾ ਇੱਧਰ ਨਾ ਵਾ, ਮੈਂ ਤਾਂ ਥੋੜਾ ਇੱਧਰ ਦਿਖਾਉਣ ਚੱਲਿਆ ਸੀ, ਫਿਰ ਵੀਰੇ ਤੂੰ ਖਿੱਚ ਮੈਨੂੰ ਇੱਧਰ। ਤਾਂ ਉਹ ਉਹਨੂੰ ਵੀ ਬਾਈ ਨੂੰ ਵੀ ਮਾੜਾ ਜਿਹਾ, ਮੈਂ ਤੁਹਾਨੂੰ ਥੋੜਾ ਪਰੇ ਹੋ ਕੇ ਇਹਨਾਂ ਨੂੰ ਦਿਖਾਉਣਾ ਤਾਂ ਕਿ ਤੁਹਾਨੂੰ ਦਿਸ ਜੇ। ਮਸ਼ੀਨਾਂ ਚੱਲੀ ਜਾਂਦੀਆਂ, ਲੋਕ ਕੰਮ ਕਰੀ ਜਾਂਦੇ ਆ, ਮਸ਼ੀਨਾਂ ਚੱਲੀ ਜਾਂਦੀਆਂ ਹੈ।
ਇੱਕ ਵਾਰੀ ਤਾਂ ਹੌਸਲਾ ਛੱਡ ਗਿਆ ਸੀ, ਘੰਟਾ ਕੁ ਪਹਿਲਾਂ ਹੌਸਲਾ ਛੱਡ ਗਿਆ ਸੀ ਇੱਕ ਵਾਰੀ, ਤੁਰ ਪਏ ਸਾਰੇ ਇੱਥੋਂ, ਪਰ ਫੇਰ ਹਿੰਮਤ ਵੱਜੀ ਉਦੋਂ ਰਾਣਾ ਜੀ ਹੁਣੀ ਆ ਗਏ, ਉਹਨਾਂ ਨੇ ਵੀ ਚਲੋ ਕੋਲ ਖੜੋ ਕੇ ਹੌਸਲਾ ਦਿੱਤਾ।
ਅੱਛਾ, ਹਾਂ ਹਾਂ ਹਾਂ
ਫਿਰ ਦੁਬਾਰਾ ਹੁਣ ਹਿੰਮਤ ਕਰਕੇ ਬੰਦੇ ਲੱਗੇ ਆ।
ਨਾ ਹੁਣ ਤਾਂ ਸੱਟ ਲਓਗੇ ਤੁਸੀਂ, ਲੈ ਲਿਆ ਕੰਮ ਯਾਰ।
ਕੋਈ ਗੱਲ ਨਹੀਂ, ਛੇਤੀ ਨਹੀਂ ਜਾਣ ਦਿੰਦੇ।
ਇਹ ਯਾਰ ਜ਼ੋਰ ਆ ਲੋਕਾਂ ਦਾ ਤੇ ਉਹਨਾਂ ਮੁੰਡਿਆਂ ਦਾ ਜਿਹੜੇ ਯਾਰ ਮੈਥੋਂ ਛੋਟਾ ਹੋਊ ਥੋੜਾ ਜਿਹਾ, ਮੈਂ ਤਾਂ ਕਰਕੇ ਇਹਨੂੰ ਮੁੰਡਾ ਕਹਿ ਦਿੰਦਾ, ਤੇ ਇਹਨਾਂ ਦਾ ਹੀ ਜ਼ੋਰ ਆ ਵੀ ਇਹਨੂੰ ਬੰਨਾ ਇਹ ਲੱਗ ਗਿਆ। ਨਹੀਂ ਇੱਥੇ ਹਜ਼ਾਰਾਂ ਏਕੜ ਜ਼ਮੀਨ ਬਰਬਾਦ ਹੋਣੀ ਸੀ।
ਬਹੁਤ ਬਹੁਤ ਭਾਜੀ, ਪੰਤਾਲੀ ਸੌ ਕਿੱਲਾ ਜ਼ਮੀਨ ਆ ਇੱਥੇ, ਪੰਤਾਲੀ ਸੌ ਕਿੱਲਾ ਇੱਧਰ ਜ਼ਮੀਨ ਆ ਆਪਣੀ, ਜਿਹੜੀ ਪੰਦ ਸਾਢੇ ਚਾਰ ਹਜ਼ਾਰ ਏਕੜ ਜ਼ਮੀਨ ਆ।
ਪੰਤਾਲੀ ਸੌ ਕਿੱਲਾ, ਠੀਕ ਆ, ਸਾਢੇ ਚਾਰ ਹਜ਼ਾਰ ਏਕੜ। ਹਾਂ,
ਹਿਸਾਬ ਲਾਓ ਵੀ ਸਾਢੇ ਚਾਰ ਹਜ਼ਾਰ ਏਕੜ ਦਾ ਮਤਲਬ ਕਿੰਨੀ ਇੱਥੇ ਕੀਮਤ ਹੋਊਗੀ, ਮਤਲਬ ਝੋਨਾ ਕਿੰਨਾ, ਜ਼ਿਮੀਂਦਾਰਾਂ ਕਿੰਨਾ ਨੁਕਸਾਨ ਹੋ ਗਿਆ ਇੱਥੇ। ਮਤਲਬ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਿੱਦਾਂ ਮਤਲਬ ਹੁਣ ਇਸ ਮਤਲਬ ਇੱਥੇ ਜ਼ਰੂਰਤ ਹੈਗੀ ਆਪਾਂ ਨੂੰ।
ਤਾਂ ਪਰ ਬਾਈ ਇਹ ਇੱਕ ਗੱਲ ਇਹ ਆ ਵੀ ਤੁਹਾਨੂੰ ਇਹਦੇ ਲਈ ਵੀ ਬਹੁਤ ਕੁਝ ਪਾਉਣਾ ਪੈਣਾ, ਜਿੰਨਾ ਤੁਹਾਡਾ ਪਾਣੀ ਤੇਜ਼ ਆ ਯਾਰ, ਇੱਥੇ ਖੜੂ ਕਿਵੇਂ ਯਾਰ?
ਬਹੁਤ ਬਹੁਤ ਭਾਜੀ, ਹਾਂਜੀ, ਪਾਣੀ ਬਹੁਤ ਜ਼ਿਆਦਾ ਤੇਜ਼ ਹੈ,
ਬਹੁਤ ਜ਼ਿਆਦਾ ਮਾਰ ਆ।
ਪਾਣੀ ਤਾਂ ਦੇਖ ਕੇ ਤੁਹਾਨੂੰ ਇੱਧਰ ਯਾਰ ਮਾੜਾ ਜਿਹਾ ਗਗਨਵੀਰ ਦਿਖਾਇਓ ਯਾਰ, ਤੁਹਾਨੂੰ ਦੇਖ ਕੇ ਭੈ ਆਉਂਦਾ ਜਿੰਨੀ ਤੇਜ਼ ਆ ਇਸ ਵੇਲੇ ਦਰਿਆ ਦਾ ਵਹਾਅ ਆ,
ਬਹੁਤ ਜ਼ਿਆਦਾ ਸਪੀਡ ਨਾਲ ਚੱਲ ਰਿਹਾ ਭਾਜੀ ਪਾਣੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਹਨਾ। ਤਾਂ ਮੈਂ ਇਹੀ ਕਹਿਣਾ ਵੀ ਜੇ ਕਿਸੇ ਨੇ ਵੀਰੇ ਇਹਨਾਂ ਸੁਲਤਾਨਪੁਰ ਏਰੀਏ ਦੇ ਇਹਨਾਂ ਪਿੰਡਾਂ 'ਚ, ਦੁਬਾਰੇ ਪਿੰਡ ਦਾ ਨਾਮ ਬੋਲਿਓ,
ਪਿੰਡ ਬਾਜਾ ਜੀ ਇੱਧਰ ਆਪਣਾ, ਮੇਰਾ ਪਿੰਡ ਬਾਜਾ ਆ, ਅੱਗੇ ਖਿਜਰਪੁਰ ਲੱਗਦਾ, ਖਿਜਰਪੁਰ ਦਾ ਮੰਡ ਆ।
ਪਿੰਡ ਬਾਜਾ ਖਿਜ਼ਰਪੁਰ ਤੇ ਬਾਜੇ ਦੇ ਨੇੜੇ, ਜੇ ਕਿਸੇ ਨੇ ਮਦਦ ਲਈ ਵੀ ਆਉਣਾ ਤਾਂ ਇਹਨਾਂ ਪਿੰਡਾਂ ਨੂੰ ਨੇੜਲੇ ਪਿੰਡ ਯਾਰ ਸੰਪਰਕ ਕਰ ਲਓ। ਇਸ ਲਈ ਤੁਹਾਡੇ ਰੂਬਰੂ ਹੋਏ ਆ। ਧੰਨਵਾਦ, ਧੰਨਵਾਦ ਤੁਹਾਡਾ। ਬਸ
ਕੱਲ ਰਾਤ ਨਾ ਜੀ ਇੱਥੇ ਮਤਲਬ ਜਦੋਂ ਬੰਨ ਟੁੱਟਿਆ ਸੀਗਾ ਨਾ, ਉਦੋਂ ਮੈਂ ਸਾਰੇ ਗਰੁੱਪਾਂ ਦੇ ਵਿੱਚ ਪੋਸਟ ਪਾ ਦਿੱਤੀ, ਮੈਂ ਇੱਥੇ ਮੌਜੂਦ ਸੀਗਾ ਉਸ ਟਾਈਮ।
ਹਾਂ ਹਾਂ ਨਹੀਂ ਆਪਾਂ ਤਾਂ ਕਹਿਣਾ ਵੀ ਜੇ ਕੋਈ ਰਹਿ ਵੀ ਗਿਆ ਯਾਰ, ਤੇ ਜੇ ਹੁਣ ਆਪਾਂ ਕਿਸੇ ਭਰਾ ਨਾਲ ਖੜ ਜਾਂਗੇ ਆਹੀ ਆ, ਹੋਰ ਆਪਾਂ ਬੰਦਾ ਹੀ ਬੰਦੇ ਦੀ ਦਾਰੂ ਆ ਯਾਰ।
ਹਾਂਜੀ, ਰਹਿ ਵੀ ਗਿਆ।
ਤਾਂ ਧੰਨਵਾਦ ਬਾਈ ਤੁਹਾਡਾ, thank you.